ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਬਿਲਕੁਲ ਸਸਤੇ ਰੇਟਾਂ ਤੇ। ਤੁਸੀਂ ਪਹੁੰਚਣਾ ਸ਼ਹਿਰ ਮਲੇਰਕੋਟਲੇ, ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਫੈਸ਼ਨ ਇੰਸਟਾ ਤੇ ਤੁਹਾਨੂੰ ਦਿਖਾਉਂਦੇ ਆ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ।
ਆ ਸ਼ਿਮਰ ਦਾ ਸੂਟ ਹੋਊਗਾ।
ਹਾਂਜੀ।
ਸ਼ਿਮਰ ਦੁਪੱਟਾ, ਬਾਜੂ ਬਾਟਮ ਦੇ ਵਿੱਚੋਂ ਇੱਕ ਆਪਸ਼ਨ ਹੋਊਗੀ, ਚਾਹੇ ਬਾਜੂ ਬਣਾ ਲਿਓ ਚਾਹੇ ਬਾਟਮ। 2.5 ਮੀਟਰ ਦੁਪੱਟਾ।
ਠੀਕ ਹੈ ਜੀ।
ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ ਬਣਿਆ। ਡਿਜ਼ਾਈਨ ਕਿਤੋਂ ਲੱਭ ਜਾਵੇ, ਦਿਖਾ ਦਿਓ, ਸੂਟ ਫ੍ਰੀ ਵਾਲਾ।
ਹਾਂਜੀ, ਲਓ
ਲੈ ਦੇਖੋ ਜੀ, ਆਪਣਾ ਤਿਆਰ ਕਰਾਇਆ ਹੋਇਆ ਡਿਜ਼ਾਈਨ ਹੈ, ਹੈਂਡ ਦਾ ਟੱਚ ਉਹ ਖੀਨ ਖਾਬ।
ਪਿਓਰ ਦੇ ਆ ਗਏ ਜੀ।
ਆਹ ਦੇਖੋ। ਖੀਨ ਖਾਬ ਦੇ ਉੱਤੇ ਬਹੁਤ ਪਿਆਰਾ ਆਰੀ ਪਲੱਸ ਹੈਂਡ ਦਾ ਵਰਕ ਹੋਇਆ ਹੋਊਗਾ। ਦੇਖੋ ਹੈ ਸਰਦਾਰੀ ਦੁਪੱਟਾ।
ਲਓ ਜੀ।
ਤੁਹਾਨੂੰ ਸਿਰਫ ਤੇ ਸਿਰਫ 2200 ਰੁਪਏ ਦੇ ਵਿੱਚ। ਇਸ ਦੇ ਬਹੁਤ ਸੋਹਣਾ ਵੀ ਗਲਾ ਡਿਜ਼ਾਈਨਰ।
ਠੀਕ ਹੈ ਜੀ।
ਉਸ ਤੋਂ ਬਾਅਦ ਘੇਰੇ ਦੇ ਉੱਤੇ ਕੰਟਰਾਸਟ ਬਹੁਤ ਸੋਹਣਾ ਧਾਗੇ ਦਾ ਵਰਕ ਦਾ ਟੋਟਲ ਹੈਂਡ ਵਰਕ ਹੋਊਗਾ ਜੀ। ਆਹ ਸਾਰਾ ਹੈਂਡ ਵਰਕ ਹੋਊਗਾ। ਲੈ ਦੇਖੋ ਵਰਕ, ਦਬਕੇ ਦਾ ਵਰਕ ਹੋਊਗਾ।
ਲਓ।
ਇਹ ਹੈਗੀ ਆ ਜ਼ਰਦੋਸੀ।
ਜ਼ਰਦੋਸੀ।
ਇਹਦੇ ਫੁੱਲ ਚੈੱਕ ਕਰਾ ਦਿਓ। ਆਮ ਤੌਰ ਤੇ ਇੰਸਟਾਗ੍ਰਾਮ ਤੇ ਵਾਇਰਲ ਰਹਿੰਦਾ।
ਹਾਂਜੀ, ਤੇ ਤੁਸੀਂ ਇਹ ਸੂਟਾਂ ਦੀ ਪੂਰੀ ਵੀਡੀਓ YouTube channel Amrit Gill vlog ਤੇ ਜਾ ਕੇ ਦੇਖ ਸਕਦੇ।